ਬੋਲੇ ਸੋ ਨਿਹਾਲ।
ਗੱਡੀਆਂ ਦਾ ਕਾਫਲਾ ਜਿਹੜਾ ਰੋਕਿਆ ਗਿਆ।
ਇਹ ਵੇਖਿਆ ਸਾਡੇ ਭਰਾ ਰਾਹ 'ਚ ਖਲੋਤੇ ਵਾਵਾ।
ਸਤਿ ਸ਼੍ਰੀ ਅਕਾਲ ਦਰਸ਼ਕੋ, ਮੈਂ ਹਾਂ ਤੁਹਾਡਾ ਆਪਣਾ ਸੁੱਖ ਨਾਨਵਾਲੀਆ। ਸੋ ਤੁਸੀਂ ਦੇਖ ਰਹੇ ਹੋ Punjab Di Awaz ਚੈਨਲ ਦੇ, ਇੱਕ ਵਾਰ ਤੁਹਾਡਾ ਫਿਰ ਤੋਂ ਸਵਾਗਤ ਕਰਦੇ ਹਾਂ। ਕੱਲ ਜ਼ਿਲ੍ਹਾ ਗੁਰਦਾਸਪੁਰ ਦੇ ਹਲਕਾ ਕਾਦੀਆਂ ਦੇ ਕਸਬਾ ਭੈਣੀ ਮੀਆਂ ਖਾਂ ਦੇ ਵਿੱਚ, ਜਿੱਥੇ ਕਿ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਦੇ ਨਾਲ ਸਰਦਾਰ ਪ੍ਰਤਾਪ ਸਿੰਘ ਬਾਜਵਾ ਨੇ ਚੋਣ ਦਫ਼ਤਰ ਦਾ ਉਦਘਾਟਨ ਕੀਤਾ। ਉਸ ਤੋਂ ਬਾਅਦ ਜਿਹੜਾ ਆ ਇੱਕ ਵੱਡੇ ਇਕੱਠ ਨੂੰ ਜਿਹੜਾ ਸੰਬੋਧਨ ਕੀਤਾ, ਬਹੁਤ ਇੱਕ ਰੈਲੀ ਦਾ ਰੂਪ ਜਿਹੜਾ ਬੇਟ ਹਲਕੇ ਦੇ ਵਿੱਚ ਇੱਕ ਬਹੁਤ ਵੱਡੀ ਵਿਸ਼ਾਲ ਰੈਲੀ ਕੀਤੀ ਉਹਨਾਂ ਨੇ। ਉੱਥੇ ਹੀ ਆਪਣੇ ਵਰਕਰਾਂ ਨਾਲ ਗੱਲਬਾਤ ਕਰਦਿਆਂ ਉਹਨਾਂ ਨੇ ਜਿੱਤ ਦਾ ਦਾਅਵਾ ਪ੍ਰਗਟ ਕੀਤਾ। ਹੋਰ ਕੀ ਕੁਝ ਕਹਿ ਰਹੇ ਨੇ, ਆਓ ਸੁਣਦੇ ਹਾਂ ਲਾਈਵ ਤਸਵੀਰਾਂ।
ਰੰਧਾਵਾ ਸਾਹਿਬ, ਕੰਪੇਨ ਕਰ ਰਹੇ ਹੋ, ਕਿੱਦਾਂ ਰਿਸਪੌਂਸ ਮਿਲ ਰਿਹਾ ਔਰ ਕੀ ਕਹਿਣਾ ਚਾਹੋਗੇ? ਹੋ ਤੁਸੀਂ ਬਾਰ-ਬਾਰ ਹਲਕਿਆਂ 'ਚ ਜਾ ਰਹੇ ਹੋ ਔਰ ਲੋਕਾਂ ਦਾ ਜਿੱਦਾਂ ਹਜੂਮ ਮਿਲ ਰਿਹਾ ਆ, ਉਹਨੂੰ ਕਿੱਦਾਂ ਦੇਖਦੇ ਹੋ ਲੋਕਾਂ ਦੇ ਪਿਆਰ ਨੂੰ?
ਦੇਖੋ, ਅੱਜ ਬਾਜਵਾ ਸਾਹਿਬ ਦੇ ਇੱਥੇ ਕਾਦੀਆਂ ਹਲਕੇ 'ਚ ਆਏ ਹਾਂ, ਇਹ ਤੀਜੀ ਮੀਟਿੰਗ ਹੈ ਔਰ ਤੁਸੀਂ ਦੇਖਿਆ ਹੁਣ ਜਾ ਕੇ ਥੱਲੇ ਵੀ ਦੇਖ ਲੈਣਾ ਕਿ ਕਿਵੇਂ ਇਹ ਸਾਰਾ ਇਲਾਕਾ ਪਹਿਲੇ ਦੋ ਕਰਕੇ, ਪਹਿਲੇ ਧਾਰੀਵਾਲ, ਫਿਰ ਕਾਦੀਆਂ, ਹੁਣ ਇੱਥੇ ਆਏ ਹਾਂ। ਤੇ ਲੋਕਾਂ ਨੇ ਇੱਕ ਮਨ ਬਣਾ ਲਿਆ ਕਿ ਬੀਜੇਪੀ ਨੂੰ ਜੋ ਉਹਨਾਂ ਨੇ ਪੰਜਾਬ ਦੇ ਨਾਲ ਧੋਖਾ ਦਿੱਤਾ, ਧੋਖਾ ਹੀ ਮੈਂ ਕਹੂੰਗਾ ਕਿ ਕਿਸਾਨ ਜਦੋਂ ਜਾ ਕੇ ਉੱਥੇ ਬੈਠੇ ਬਾਰਡਰ ਦੇ ਉੱਪਰ, ਦਿੱਲੀ ਬਾਰਡਰ ਦੇ ਉੱਪਰ, ਤੇ ਉਸ ਵੇਲੇ ਤਿੰਨ ਕਾਲੇ ਕਾਨੂੰਨ ਉਹਨਾਂ ਨੇ ਵਾਪਸ ਲਏ ਤੇ ਨਾਲ ਉਹਨਾਂ ਨੇ ਕਿਹਾ ਕਿ ਅਸੀਂ ਲੀਗਲ ਗਰੰਟੀ ਦੇਵਾਂਗੇ। ਇੱਕ ਕਮੇਟੀ ਬਣ ਗਈ ਔਰ ਉਸ ਕਮੇਟੀ ਨੇ ਅੱਜ ਤੱਕ ਇੱਕ ਮੀਟਿੰਗ ਨਹੀਂ ਕੀਤੀ। ਜੇ ਕਿਸਾਨਾਂ ਨੇ ਕਿਹਾ ਕਿ ਅਸੀਂ ਆਪਣੀਆਂ ਮੰਗਾਂ ਲਈ ਦਿੱਲੀ ਜਾਵਾਂਗੇ ਤੇ ਉਹਨਾਂ ਨੇ ਰਸਤਿਆਂ ਦੇ ਵਿੱਚ ਰੋਕ ਲਿਆ, ਕਿੱਲ ਠੋਕੇ, ਬੈਰੀਕੇਡ ਵੱਡੇ ਵੱਡੇ ਲ- ਲਾ ਦਿੱਤੇ, ਟਰੱਕ ਮਿੱਟੀਆਂ ਦੇ ਭਰ ਭਰ ਖੜੇ ਕਰ ਦਿੱਤੇ, ਕੰਟੇਨਰ ਜਿਹੜੇ ਸੀ। ਮੈਂ ਪਹਿਲੀ ਵਾਰੀ ਵੇਖਿਆ ਹਿਸਟਰੀ 'ਚ ਕਿ ਆਪਣੇ ਦੇਸ਼ 'ਚ ਆਪਣੀ ਰਾਜਧਾਨੀ ਨੂੰ ਜਾਂਦਿਆਂ ਇੱਦਾਂ ਤੁਗਲਕੀ ਹੁਕਮ ਚਲਾ ਦਿੱਤਾ ਕਿ ਇਹਨਾਂ ਨੂੰ ਨਹੀਂ ਜਾਣ ਦਿੱਤਾ ਜਾਏਗਾ।
ਹੁਣ ਵੀ ਕਿਸਾਨ
ਸਾਡੇ ਟੇ- ਸਾਈਡ ਸਾਡੇ ਟਾਈਮ 'ਚ ਅਹ ਕੈਪਟਨ ਅਮਰਿੰਦਰ ਸਿੰਘ ਦੀ ਗਵਰਨਮੈਂਟ, ਜਦੋਂ ਪਹਿਲਾਂ ਇਹਨਾਂ ਦਾ ਮੋਰਚਾ ਲੱਗਾ, ਅਸੀਂ ਦਿੱਲੀ ਤੱਕ ਇੱਕ ਥਾਂ ਨਹੀਂ ਰੁਕਣ ਦਿੱਤੀ। ਤੇ ਅੱਜ ਆਮ ਆਦਮੀ ਪਾਰਟੀ ਇਹ ਜਵਾਬ ਦੇਵੇ ਕਿ ਸਾਡੀ ਜ਼ਮੀਨ ਦੇ ਅੰਦਰ ਆ ਕੇ, ਪੰਜਾਬ ਦੀ ਹੱਦ ਦੇ ਅੰਦਰ ਆ ਕੇ ਗੋਲੀਆਂ ਚਲਾਈਆਂ, ਟਰੈਕਟਰ ਸਾੜੇ ਗਏ ਔਰ ਅਥਰੂ ਗੈਸ ਦੇ ਗੋਲੇ ਸੁੱਟੇ ਗਏ, ਪਰਚੇ ਬਣਾਏ ਗਏ, ਜ਼ਖਮੀ ਕਰ ਦਿੱਤੇ ਗਏ, ਸ਼ਹੀਦ ਕਰ ਦਿੱਤੇ ਗਏ। ਇਹਨਾਂ ਚੀਜ਼ਾਂ ਦਾ ਕੋਈ ਜਵਾਬ ਨਹੀਂ। ਅੱਜ ਤੱਕ ਕਦੀ ਵੀ ਜ਼ੀਰੋ ਜਿਹੜੀ ਸੀ ਐਫ ਆਈ ਆਰ ਨਹੀਂ ਸੀ ਹੋਈ। ਜ਼ੀਰੋ ਐਫ ਆਈ ਆਰ ਦਾ ਮਤਲਬ ਕਿ ਗੋਲੀ ਚਲਾਉਣ ਵਾਲਿਆਂ ਨੂੰ ਸਿੱਧਾ ਹੀ ਬਰੀ ਕਰ ਦਿੱਤਾ ਪੰਜਾਬ ਸਰਕਾਰ ਨੇ, ਔਰ ਭਗਵੰਤ ਮਾਨ ਨੇ ਅੱਜ ਤੱਕ ਉਹਦੇ 'ਤੇ ਕੋਈ ਬਿਆਨ ਨਹੀਂ ਦਿੱਤਾ। ਇਹ ਅਤੇ ਪੰਜਾਬ ਦੀ ਸਿਚੁਏਸ਼ਨ ਹੈ। ਔਰ ਜਿਹੜੀ ਐਮ ਐਸ ਪੀ ਦੀ ਗੱਲ ਕਰੀਏ, ਇਕੱਲੀ ਇੱਥੇ ਨਹੀਂ, ਪੂਰੇ ਹਿੰਦੁਸਤਾਨ ਦੇ ਮੈਨੀਫੈਸਟੋ ਦੇ ਵਿੱਚ ਲਿਖਿਆ ਗਿਆ ਕਿ ਕਾਂਗਰਸ ਦੀ ਸਰਕਾਰ ਆਏਗੀ ਤੇ ਅਸੀਂ ਲੀਗਲ ਗਰੰਟੀ ਐਮ ਐਸ ਪੀ 'ਤੇ ਦੇਵਾਂਗੇ, ਔਰ ਜਿੰਨੇ ਕਾਨੂੰਨ ਜਿਹੜੇ ਇਹਨਾਂ ਨੇ ਉਹ ਪੁੱਠੇ ਸਿੱਧੇ ਬਣਾਏ ਨੇ, ਉਹ ਸਾਰੇ ਦੇ ਸਾਰੇ ਆਉਂਦਿਆਂ ਹੀ ਖਤਮ ਕੀਤੇ ਜਾਣਗੇ। ਦੂਸਰੀ ਚੀਜ਼, ਜਿਹੜੇ ਅਗਨੀਵੀਰ ਆ, ਫੌਜ ਦੀ ਭਰਤੀ ਬੰਦ ਕਰਤੀ, ਅਗਨੀਵੀਰ ਕਰਤੀ, ਉਹ ਕਿਹਾ ਕਿ ਆਉਂਦਿਆਂ ਫੌਜ ਦੀ ਭਰਤੀ ਕੀਤੀ ਜਾਏਗੀ ਅਤੇ ਜਿਹੜੇ ਅਗਨੀਵੀਰ ਨੇ ਉਹਨਾਂ ਨੂੰ ਫੌਜ 'ਚ ਸਿੱਧਾ ਭਰਤੀ ਕਰ ਲਿਆ ਜਾਏਗਾ। ਤੀਸਰੀ ਚੀਜ਼, O P S, one rank one pension, ਉਹ ਉਹ ਜਿਹੜੀ old pension scheme, old pension, O P S old pension scheme, ਉਹ ਲਾਗੂ ਕੀਤੀ ਜਾਏਗੀ। ਅੱਜ ਤੁਸੀਂ ਵੇਖੋ, ਰਾਜਸਥਾਨ 'ਚ ਲਾਗੂ ਕੀਤੀ, ਉੱਥੇ ਕਾਂਗਰਸ ਦੀ ਸਰਕਾਰ ਸੀ। ਹਿਮਾਚਲ ਪ੍ਰਦੇਸ਼ 'ਚ ਲਾਗੂ ਕਰ ਦਿੱਤੀ, ਜਿੱਥੇ ਜਿੱਥੇ ਕਾਂਗਰਸ ਦੀ ਸਰਕਾਰ, ਕਰਨਾਟਕਾ 'ਚ ਲਾਗੂ ਕਰ ਦਿੱਤਾ, ਉਹ ਪੰਜਾਬ 'ਚ ਵੀ ਲਾਗੂ ਕੀਤਾ ਜਾਏਗਾ ਅਤੇ ਹਿੰਦੁਸਤਾਨ 'ਚ ਕਾਂਗਰਸ ਦੀ ਸਰਕਾਰ ਆਉਣ 'ਤੇ ਪੂਰੇ ਹਿੰਦੁਸਤਾਨ 'ਚ ਓ ਪੀ ਐਸ ਲਾਗੂ ਕੀਤੀ ਜਾਏਗੀ।
ਗਰੰਟੀਆਂ ਦੀ ਗੱਲ ਕਰਦੇ ਆ ਜੀ, ਕਹਿੰਦੇ ਵਿਕਾਸ ਕਾਰਜ ਬਹੁਤ ਕੀਤੇ ਆ, ਤੁਸੀਂ ਕਿੱਦਾਂ ਦੇਖਦੇ ਹੋ? ਔਰ ਬਿਜਲੀ ਦੇ ਉੱਪਰ ਜਿਹੜਾ ਬਹੁਤ ਜ਼ਿਆਦਾ ਪ੍ਰਚਾਰ ਕੀਤਾ ਜਾ ਰਿਹਾ।
ਮੇਰੇ ਕੋਲ ਮੈਨੂੰ ਇੱਕ ਨਹੀਂ ਸਮਝ ਆਉਂਦੀ ਕਿ ਅੱਜ ਬਿਜਲੀ ਦਾ ਹਾਲਾਤ ਦੱਸ ਦਿਓ ਕੀ ਨੇ। ਹੁਣ ਤੇ ਸੀਜ਼ਨ ਨਹੀਂ, ਕਿਤੇ ਬਿਜਲੀ ਨਹੀਂ ਚਾਹੀਦੀ। ਤੁਸੀਂ ਦੱਸ ਦਿਓ ਕਿੰਨੇ ਘੰਟੇ ਬਿਜਲੀ ਆਉਂਦੀ ਹੈ, ਕਿੰਨਾ ਕਰਜ਼ਾ ਚੁੱਕ ਲਿਆ, ਕਿੰਨਾ ਘਾਟੇ 'ਚ ਬਿਜਲੀ ਬੋਰਡ ਚਲਾ ਗਿਆ। ਇਹ ਲੋਕਾਂ ਨੂੰ ਦੱਸਣੇ ਪੈਣਗੇ ਕਿ ਕਿਵੇਂ ਕੀ ਕੀ। ਬਿਜਲੀ ਦੀ ਗੱਲ ਛੱਡੋ, ਤੁਸੀਂ ਲਾਅ ਐਂਡ ਆਰਡਰ ਦੀ ਦੱਸ ਦਿਓ, ਕਾਨੂੰਨ ਵਿਵਸਥਾ ਕੀ ਹੈ। ਸ਼ਰੇਆਮ ਗੈਂਗਸਟਰ ਫਿਰਦੇ ਨੇ, ਸ਼ਰੇਆਮ ਨਸ਼ਾ ਵਿਕ ਰਿਹਾ, ਸ਼ਰੇਆਮ ਚੋਰੀਆਂ ਡਕੈਤੀਆਂ ਹੋ ਰਹੀਆਂ ਨੇ, ਉਹਦੇ ਬਾਰੇ ਸਰਕਾਰ ਨਹੀਂ ਬੋਲ ਰਹੀ।
ਅਕਾਲੀ ਦਲ ਕਹਿ ਰਿਹਾ ਕਿ ਕਾਂਗਰਸ ਨੇ ਸੱਤਰ ਸਾਲ 'ਚ ਕੀ ਕੀਤਾ ਹੈ?
ਉਹ ਅਕਾਲੀ ਦਲ ਦਾ ਤਾਂ ਯਾਰ ਕੰਮ ਮੁੱਕ ਗਿਆ, ਕਿਹੜਾ ਸਵਾਲ ਮੈਨੂੰ ਪੁੱਛੀ ਜਾਂਦੇ ਹੋ? ਉਹਨਾਂ ਨੂੰ ਪੁੱਛੋ, ਪੱਚੀ ਸਾਲ ਤੁਸੀਂ ਰਹੇ ਹੋ, ਇੱਕ ਦੱਸ ਦਿਓ ਨਸ਼ੇ ਵੇਚਣ ਤੋਂ ਬਿਨਾਂ ਤੁਸੀਂ ਕਿਹੜੀ ਉਪਲਬਧੀ ਪੰਜਾਬ ਨੂੰ ਦਿੱਤੀ? ਇੱਕੋ ਹੀ ਚੀਜ਼ ਉਹਨਾਂ ਪੁੱਛ ਲਓ। ਉਹਨਾਂ ਪੁੱਛੋ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਏਡੀ ਵੱਡੀ ਸੰਸਥਾ, ਪੂਰੇ ਪੰਜਾਬ 'ਚ ਇੱਕ ਵੀ ਹੌਸਪੀਟਲ ਨਹੀਂ ਉਹਨਾਂ ਬਣਾਇਆ, ਇੱਕ ਸਕੂਲ ਨਹੀਂ ਬਣਾਇਆ ਕਿ ਜਿਹਦੇ 'ਚ ਗਰੀਬਾਂ ਨੂੰ ਉਹਨਾਂ ਦਾ ਇਲਾਜ ਕੀਤਾ ਜਾਏ। ਸਿੱਖ ਕੌਮ ਅਤੇ ਪੰਜਾਬੀ ਐਡੇ ਵੱਡੇ ਦਾਨੀ ਨੇ ਕਿ ਜੇਕਰ ਸ਼੍ਰੋਮਣੀ ਕਮੇਟੀ ਇੱਕ ਅੱਧਾ ਸਕੂਲ ਕਾਲਜ ਖੋਲ੍ਹ ਦਿੰਦੀ ਤਾਂ ਮੇਰੇ ਖਿਆਲ ਸ਼੍ਰੋਮਣੀ ਕਮੇਟੀ ਨੇ ਉਹਦੇ ਪੈਸੇ ਪੈਸਾ ਨਹੀਂ ਲਾਉਣਾ, ਦਾਨੀਆਂ ਨੇ ਉਹਨਾਂ ਨੂੰ ਚਲਾ ਦੇਣਾ ਸੀ। ਅਤੇ ਇਸ ਕਰਕੇ ਅਕਾਲੀ ਦਲ ਦੇ ਯਾਰ ਜਿਹੜੇ ਕਹਿੰਦੇ ਰਾਜ ਕਰਾਂਗੇ ਪੱਚੀ ਸਾਲ, ਢਾਈ ਤੇ ਉਹਨਾਂ ਦੇ ਐਮ ਐਲ ਏ ਆਏ ਨੇ, ਤੇ ਉਹ ਕੀ ਗੱਲ ਕਰਨਗੇ? ਉਹਨਾਂ ਨੇ ਪ੍ਰਕਾਸ਼ ਸਿੰਘ ਬਾਦਲ ਦਾ ਕੀ ਹਾਲਾਤ ਕਰ ਦਿੱਤੇ। ਇਸ ਉਮਰ 'ਚ ਪ੍ਰਕਾਸ਼ ਸਿੰਘ ਬਾਦਲ ਨੂੰ ਪੱਚੀ ਸਾਲ ਜਿਹੜਾ ਮੁੱਖ ਮੰਤਰੀ ਰਿਹਾ ਤੇ ਇੱਕ ਵਾਰੀ ਨਾ ਜ਼ਿੰਦਗੀ 'ਚ ਹਾਰਿਆ ਹੋਵੇ, ਉਹਨੂੰ ਅਖੀਰ ਦੀ ਉਮਰੇ ਹਰਾ ਕੇ ਇਹਨਾਂ ਨੇ ਉਹ ਉਹਦੀ ਆਤਮਾ ਨੂੰ ਦੁਖੀ ਕੀਤਾ।
ਬਾਜਵਾ ਸਾਹਿਬ, ਬੇਟ ਖੇਤਰ ਦੇ ਹਲਕੇ ਦੀ ਜੇ ਗੱਲ ਕਰ ਲਈਏ ਤਾਂ ਅਵਾਰਾ ਕੁੱਤਿਆਂ ਦੀ ਬੜੀ ਭਰਮਾਰ ਆ। ਬੀਤੇ ਦਿਨ ਵੀ ਇੱਕ ਔਰਤ ਨੂੰ ਨੋਚ-ਨੋਚ ਕੇ ਮਾਰ ਮੁਕਾਇਆ ਸੀ, ਇਸ ਦੇ ਉੱਤੇ ਵੀ ਕੋਈ ਐਕਸ਼ਨ ਹੋਵੇਗਾ?
ਵੇਖੋ, ਇਹ ਬੜਾ ਵੱਡਾ ਮਸਲਾ ਹਾਈ ਸੁਪਰੀਮ ਕੋਰਟ ਤੱਕ ਗਿਆ। ਇਹਦੇ 'ਤੇ ਜਿਹੜੀ ਸਰਕਾਰ ਹੈ ਉਹਨੂੰ ਬੜਾ ਸੀਰੀਅਸਲੀ ਸੋਚਣਾ ਪਏਗਾ ਕਿ ਜਿਹੜੇ ਸਟ੍ਰੇ ਡੌਗ ਨੇ ਇਹਨਾਂ ਨੂੰ ਕਿਵੇਂ ਕੰਟਰੋਲ ਕਰਨਾ ਅਤੇ ਕਿਵੇਂ ਇਹਨਾਂ ਨੂੰ ਅੱਗੇ ਇਹਨਾਂ ਦੀ ਜਿਹੜੀ ਪੈਦਾਇਸ਼ ਹੈ ਉਹਨੂੰ ਰੋਕਿਆ ਜਾਏ। ਇਹ ਬੜੀ ਵੱਡੀ ਦੇਣ ਹੈ। ਅਤੇ ਨਾਲ ਹੀ ਮੈਂ ਕਹਿੰਦਾ ਕਿ ਨਾਲ ਪਬਲਿਕ ਨੂੰ ਵੀ ਇਹਦੇ 'ਚ ਇਨਵੋਲਵ ਹੋਣਾ ਚਾਹੀਦਾ ਕਿ ਉਹ ਸਰਕਾਰਾਂ ਦੇ ਸਹਿਯੋਗ ਕਰੇ।
ਰੰਧਾਵਾ ਸਾਹਿਬ, ਜੇ ਗੱਲ ਕਰ ਲਈਏ ਹਲਕਾ ਡੇਰਾ ਬਾਬਾ ਨਾਨਕ ਤੋਂ ਵਿਧਾਨ ਸਭਾ ਚੋਣਾਂ ਦੇ ਵਿੱਚ ਲੋਕਾਂ ਨੇ ਤੁਹਾਡੇ ਹੱਕ ਦੇ ਵਿੱਚ ਫਤਵਾ ਦਿੱਤਾ ਸੀ ਕਾਦੀਆਂ 'ਚ ਬਾਜਵਾ ਸਾਹਿਬ ਦੇ, ਕੀ ਲੱਗਦਾ ਹੁਣ ਲੋਕ ਸਭਾ ਚੋਣਾਂ ਦੇ ਵਿੱਚ ਵੀ ਲੋਕ ਕਾਂਗਰਸ ਨੂੰ ਫਤਵਾ ਦੇਣਗੇ?
ਨਹੀਂ, ਛੇ ਹਲਕਿਆਂ ਦੇ ਵਿੱਚ ਫਤਵਾ ਦਿੱਤਾ ਕਿ ਜਿਹੜੀ ਐਡੀ ਹਵਾ ਚੱਲੀ ਸੀ ਬਦਲਾ ਬਦਲਾ ਝਾੜੂ ਵਾਲਿਆਂ ਦੀ, ਉਹ ਅਸੀਂ ਗੁਰਦਾਸਪੁਰੀਆਂ ਨੇ ਆਣ ਕੇ ਰੋਕਿਆ ਅਤੇ ਸਭ ਤੋਂ ਵੱਧ ਇੱਥੋਂ ਦੇ ਐਮ ਐਲ ਏ ਹੋਏ ਨੇ।
ਜੀ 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 ਜੀ
ਮੈਂ ਇੱਕ ਚੀਜ਼ ਜਿਹੜੀ ਆਮ ਆਮ ਆਦਮੀ ਨੂੰ ਪੁੱਛਣਾ ਚਾਹੁੰਦਾ ਕਿ ਪੰਜੀਆਂ ਮਹੀਨਿਆਂ 'ਚ ਕੀਤਾ ਕੀ ਹੈ? ਆਹ ਸਾਡਾ ਸਭ ਤੋਂ ਵੱਧ ਏਰੀਆ ਗੰਨੇ ਦੇ ਥੱਲੇ ਆ ਜਿੱਥੇ ਆਪਾਂ ਬੈਠੇ ਹਾਂ। ਮੈਂ ਜਦੋਂ ਮੰਤਰੀ ਸੀ ਉਸ ਵੇਲੇ ਆਪਣਾ ਤ੍ਰਿਪਤ ਬਾਜਵਾ, ਮੈਂ, ਅਰੁਣਾ ਚੌਧਰੀ, ਜਗ ਜੋਗਿੰਦਰ ਭੋਏਵਾਲਾ ਅਤੇ ਆਪਣੇ ਵੀਰਿੰਦਰ ਫਾੜਾ, ਵਰਿੰਦਰ ਫਾੜਾ, ਅਸੀਂ ਪੰਜਾਂ ਨੇ ਬਾਦਲਾਂ ਦੇ ਟਾਈਮ 'ਚ ਜਿਹੜੀ ਕਹਿੰਦੇ ਅਕਾਲੀ ਦਲ ਕਹਿੰਦਾ ਕੀ ਕੀਤਾ, ਹਿਸਟਰੀ ਆ, ਮੈਂ ਪੇਪਰ ਕਢਾ ਕੇ ਤਾਂ ਬਾਦਲ ਨੇ ਕੀ ਦਿੱਤਾ ਕਿ ਦੋਵੇਂ ਮਿੱਲਾਂ ਜਿਹੜੀਆਂ ਵੇਚ ਦਿੱਤੀਆਂ ਜਾਣ ਔਰ ਸੇਲ 'ਤੇ ਲਾ ਦਿੱਤੀ। ਸਾਡੀ ਸਰਕਾਰ ਜਦੋਂ ਆਈ ਉਦੋਂ ਵੀ ਆਫੀਸਰਾਂ ਨੇ ਬੜਾ ਕੀਤਾ। ਮੈਂ ਠੋਕ ਕੇ ਕਿਹਾ ਕਿ ਇਹ ਮਿੱਲਾਂ ਨਹੀਂ ਇੱਥੋਂ ਹਿੱਲਣਗੀਆਂ, ਜੇ ਕੋਆਪਰੇਟਿਵ ਖਤਮ ਹੋ ਗਿਆ ਪ੍ਰਾਈਵੇਟ ਮਿੱਲਾਂ ਦੀ ਲੁੱਟ ਖਸੁੱਟ ਸ਼ੁਰੂ ਹੋ ਜੂ। ਇਹ ਮਿੱਲਾਂ ਦੋਵੇਂ ਕੀਤੀਆਂ। ਇੱਥੇ ਸੀ ਐਨ ਜੀ ਪਲਾਂਟ ਵੀ ਜਿਹੜਾ ਗੈਸ ਬਣਾਉਣ ਵਾਲਾ ਪਲਾਂਟ, ਇਹ ਪਲਾਂਟ ਅੰਮ੍ਰਿਤਸਰ ਗੁਰਦਾਸਪੁਰ ਵਾਲਾ ਪਲਾਂਟ। ਅਤੇ ਇਹਨਾਂ ਨੂੰ ਮੈਂ ਪੁੱਛਣਾ ਚਾਹੁੰਦਾ ਕਿ ਤੁਸੀਂ ਤਾਂ ਪੈਸੇ ਨਹੀਂ ਦੇ ਸਕੇ ਅਤੇ ਪੂਰੇ ਟਾਈਮ 'ਤੇ ਚੱਲੀਆਂ ਨਹੀਂ, ਉਹਦੀ ਵੀ ਇਨਕੁਆਇਰੀ ਕਰਵਾਈ ਜਾਏਗੀ ਕਿ ਕਿੱਥੇ ਪੈਸੇ ਰੁਕੇ। ਮੈਂ ਟੋਟਲ ਇਹਨਾਂ ਮਿੱਲਾਂ ਦਾ ਪੈਸਾ ਬੈਂਕ 'ਚ ਜਮ੍ਹਾਂ ਕਰਵਾ ਗਿਆ ਸੀ ਕਿ ਕਿਤੇ ਸਰਕਾਰ ਨੂੰ ਮਿੱਲਾਂ ਨਾ ਰੁਕ ਜਾਣ, ਕਿਉਂਕਿ ਬਹੁਤ ਖਰਚਾ ਵੱਧ ਜਾਂਦਾ। ਇਹਨਾਂ ਕੋਲ ਮਿੱਲਾਂ ਨਹੀਂ ਚੱਲੀਆਂ। ਤੁਸੀਂ ਅਜੀਤ ਅਖਬਾਰ 'ਚ ਪੜ੍ਹਿਆ ਹੋਣਾ ਐਮ ਐਲ ਏ ਬਾਰੇ ਕਈ ਕੁਛ ਉਹਨਾਂ ਲਿਖਿਆ, ਐਮ ਐਲ ਏ ਨੇ ਉਹਦਾ ਇੱਕ ਵਾਰੀ ਵੀ ਖੰਡਨ ਨਹੀਂ ਕੀਤਾ ਅਤੇ ਕਰ ਵੀ ਨਹੀਂ ਸਕਦਾ। ਸੋ ਇਹ ਜਿਹੜੀਆਂ ਚੀਜ਼ਾਂ ਸੀਗੀਆਂ, ਮਿਲਕ ਪਲਾਂਟ ਗੁਰਦਾਸਪੁਰ ਉਹਦੀ ਡਬਲ ਕਪੈਸਿਟੀ ਕੀਤੀ। ਜਿਹੜੇ ਚਲੋ ਇੱਕ ਹੀ ਇਹਨਾਂ ਨੂੰ ਪੁੱਛ ਲਿਓ, ਆਹ ਕਿਸਾਨ ਯੂਨੀਅਨ ਵਾਲੇ ਹੋਰ ਵੀ ਸਾਨੂੰ ਸਵਾਲ ਪੁੱਛਦੇ ਆ, ਉਹਨਾਂ ਨੂੰ ਇੱਕ ਮੈਂ ਪੁੱਛਣਾ ਚਾਹੁੰਦਾ ਕਿ ਮੈਂ ਖੰਨਾ ਗੰਨਾ ਖੋਜ ਕੇਂਦਰ ਬਣਾਇਆ ਸੀ ਕਲਾਨੌਰ ਸੌ ਏਕੜ 'ਚ। ਸਭ ਤੋਂ ਪਹਿਲੋਂ ਆਮ ਆਦਮੀ ਪਾਰਟੀ ਨੇ ਉਹ ਗੰਨਾ ਖੋਜ ਕੇਂਦਰ ਬੰਦ ਕਰ ਦਿੱਤਾ। ਜੋ ਦੋ ਮਿੱਲਾਂ ਇਹਨਾਂ 'ਚ ਵੇਖੋ ਜ਼ਮੀਨ ਸਾਡੀ ਵਧਣੀ ਨਹੀਂ। ਅਤੇ ਮੈਂ ਮਹਾਰਾਸ਼ਟਰ 'ਚ ਵੇਖਿਆ ਅਤੇ ਯੂਪੀ 'ਚ ਵੇਖਿਆ, ਉੱਥੋਂ ਦੇ ਕਿਸਾਨ ਅੱਠ ਅੱਠ ਸੌ ਕੁਇੰਟਲ ਗੰਨੇ ਦਾ ਝਾੜ ਕੱਢ ਰਹੇ ਨੇ ਕਿੱਲੇ 'ਚੋਂ ਔਰ ਉਹਨਾਂ ਦੀ ਰਿਕਵਰੀ ਤੇਰ੍ਹਾਂ ਚੌਦਾਂ ਤੱਕ ਪਹੁੰਚਦੀ, ਸਾਡੀ ਰਿਕਵਰੀ ਨੌ ਆ। ਉਹਦਾ ਉਹਨਾਂ ਦੇ ਸਾਇੰਟਿਸਟ ਬੁਲਾਏ, ਉਹਨਾਂ ਨੇ ਜ਼ਮੀਨ ਟੈਸਟ ਕਰਾਈ, ਉਹਨਾਂ ਕਿਹਾ ਆਹ ਜ਼ਮੀਨ ਬੈਸਟ ਆ, ਇੱਥੇ ਸਾਨੂੰ ਸੌ ਕਿੱਲਾ ਦੇ ਦਿਓ, ਅਸੀਂ ਤੁਹਾਡਾ ਖੋਜ ਕੇਂਦਰ ਬਣਾ, ਉਹ ਵੀ ਬੰਦ ਕਰ ਦਿੱਤਾ। ਬਟਾਲੇ ਦੀ ਇੰਡਸਟਰੀ ਬੰਦ ਹੋ ਗਈ। ਇਹ ਦਸਾਂ ਸਾਲਾਂ 'ਚ ਪੰਜ ਸਾਲ ਛੇ ਸਾਲ ਤੇ ਆਪ ਹੀ ਰਹੇ ਨੇ ਬੀਜੇਪੀ ਤੇ ਅਕਾਲੀ ਦਲ, ਇਹਨਾਂ ਕਿਹੜਾ ਪ੍ਰੋਜੈਕਟ ਲਿਆਂਦਾ?
ਜੀ
ਲਾਸਟ ਤੇ ਕੀ ਅਪੀਲ ਕਰਨਾ ਚਾਹੁੰਦੇ ਹੋ ਗੁਰਦਾਸਪੁਰ ਦੀ ਜਨਤਾ ਨੂੰ?
ਕਿਉਂਕਿ ਗੁਰਦਾਸਪੁਰੀਏ ਬੜੇ ਸਿਆਣੇ ਨੇ ਔਰ ਉਹਨਾਂ ਨੇ ਦੋ ਹਜ਼ਾਰ ਬਾਈ 'ਚ ਵੀ ਆਪਣੀ ਸਿਆਣਪ ਨਾਲ ਵੋਟਾਂ ਪਾਈਆਂ ਅਤੇ ਹੁਣ ਵੀ ਪਾਰਲੀਮੈਂਟ 'ਚ ਜਿਹੜਾ ਕਿ ਨਲਕੇ ਪੁੱਟ ਦੂੰ ਢਾਈ ਕਿਲੋ ਦਾ ਹੱਥ ਆ, ਉਹ ਜਿਹਾ ਨੂੰ ਇਹਨਾਂ ਲੋਕਾਂ ਨੇ ਪਸੰਦ ਨਹੀਂ ਕਰਨਾ ਔਰ ਜੋ ਜ਼ਮੀਨ ਨਾਲ ਜੁੜੇ ਨੇ ਉਹਨਾਂ ਨੂੰ ਜ਼ਰੂਰ ਕਰਨਗੇ। ਔਰ ਮੈਂ ਵਿਸ਼ਵਾਸ ਦਵਾਉਂਦਾ ਕਿ ਪਾਰਲੀਮੈਂਟ 'ਚ ਪਹੁੰਚ ਕੇ ਆਵਾਜ਼ ਗੁਰਦਾਸਪੁਰ ਦੀ ਅਤੇ ਪੰਜਾਬ ਦੀ ਚੁੱਕੀ ਜਾਏਗੀ, ਖਾਸ ਕਰਕੇ ਬਾਰਡਰ ਏਰੀਆ ਦੀ ਚੁੱਕੀ ਜਾਏਗੀ ਕਿ ਅਸੀਂ ਪੈਂਹਠ ਇਕਹੱਤਰ ਦੀਆਂ ਲੜਾਈਆਂ ਵੇਖੀਆਂ, ਇਹਨਾਂ ਨੂੰ ਕਿਵੇਂ ਲੋਕਾਂ ਦੇ ਮਨ 'ਚ ਵਿਸ਼ਵਾਸ ਪੈਦਾ ਕਰਨਾ ਕਿ ਅਸੀਂ ਵੀ ਹਿੰਦੁਸਤਾਨ ਦਾ ਵਧੀਆ ਆਨੰਦ ਮਾਣ ਸਕੀਏ, ਇਹ ਗੱਲਾਂ ਕੀਤੀਆਂ।
ਜੀ, thank you sir.
ਜੱਜ ਨੇ ਦੋ ਦੇ ਨਾਲ ਇੱਕ ਏਡੀਸੀ ਏਡੀਜੀਪੀ ਨਾਮ ਦਾ ਪ੍ਰਮੋਦ ਭਾਨ ਪੰਜਾਬ ਦਾ, ਅਮਿਤਾਭ ਢਿੱਲੋਂ ਹਰਿਆਣੇ ਦਾ ਅਫਸਰ ਲਾ ਦਿੱਤਾ। ਫਿਰ ਚੰਦ ਦਿਨਾਂ ਬਾਅਦ ਹਰਿਆਣੇ ਨੇ ਹਿੰਦੁਸਤਾਨ ਦਾ ਜਿਹੜਾ ਸੋਲਿਸਿਟਰ ਜਨਰਲ ਹੈ ਗਵਰਨਮੈਂਟ ਆਫ ਇੰਡੀਆ the number one ਦਾ ਵਕੀਲ, ਉਹਨੂੰ ਫੌਜੀ ਸਾਹਿਬ ਕੀਤਾ। ਉਹਨਾਂ ਨੇ ਇਹ ਗੱਲ ਕਹੀ ਕਿ ਜੋ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਨੇ ਜੁਡੀਸ਼ੀਅਲ ਕਮਿਸ਼ਨ ਬਣਿਆ, ਇਹ ਬਿਲਕੁਲ ਗਲਤ ਹੈ, ਇਹਨੂੰ ਤੋੜਿਆ ਜਾਏ, ਇਹਦੀ ਇਨਕੁਆਇਰੀ ਸੀਬੀਆਈ ਨੂੰ ਜਾਂ ਕਿਸੇ ਹੋਰ ਏਜੰਸੀ ਨੂੰ ਦੇ ਦਿੱਤੀ ਜਾਏ। ਦਿਓਲ ਸਾਹਿਬ ਦੀ ਫੇਰ ਮੈਨੂੰ ਟੈਲੀਫੋਨ ਆਇਆ ਕਿ ਬਾਜਵਾ ਸਾਹਿਬ, ਸੁਪਰੀਮ ਕੋਰਟ ਦੇ ਵਿੱਚ ਚੈਲੰਜ ਹੋ ਗਿਆ ਤੇ ਮੈਨੂੰ ਜਾਣਾ ਪਏਗਾ। ਮੈਂ ਕਿਹਾ, ਮੈਨੂੰ ਦੱਸੋ, ਮੈਂ ਤੁਹਾਡੀ ਹਵਾਈ ਜਹਾਜ਼ ਦੀਆਂ ਆਉਣ ਜਾਣ ਦੀ ਟਿਕਟਾਂ ਤੇ ਹੋਟਲ ਦਾ ਪ੍ਰਬੰਧ ਕਰ ਦਵਾਂ। ਉਹਨੇ ਕਿਹਾ, ਬਾਜਵਾ ਸਾਹਿਬ, ਜੇ ਮੈਂ ਫੀਸ ਨਹੀਂ ਲਈ ਤੇ ਇੰਨੇ ਜੋਗਾ ਮੈਂ ਹੈ ਕਿ ਆਪਣੀ ਏਅਰ ਟਿਕਟ ਆਉਣ ਜਾਣ ਦੀ ਤੇ ਹੋਟਲ ਦਾ ਖਰਚਾ ਆਪ ਦੇ ਸਕਾਂ। ਮੈਂ ਤਾਂ ਤੁਹਾਨੂੰ ਦੱਸਣਾ ਚਾਹੁੰਦਾ ਵਿੱਚ ਉੱਥੇ ਗਏ, ਚਾਰ ਘੰਟੇ ਦੀ ਬਹਿਸ ਤੋਂ ਬਾਅਦ ਆਨਰੇਬਲ ਸੁਪਰੀਮ ਕੋਰਟ ਦੇ ਡਬਲ ਬੈਂਚ ਨੇ ਇਹ ਫੈਸਲਾ ਕੀਤਾ ਕਿ ਜਿਹੜੀ ਪਟੀਸ਼ਨ ਥੱਲੀ ਤੇ ਜੁਡੀਸ਼ੀਅਲ ਕਮਿਸ਼ਨ ਬਣਿਆ, ਬਿਲਕੁਲ ਜੈਨੂਇਨ ਹੈ। ਜੁਡੀਸ਼ੀਅਲ ਕਮਿਸ਼ਨ ਛੇ ਮਹੀਨਿਆਂ ਦੇ ਵਿੱਚ ਵਿੱਚ ਇਹ ਸਾਰੀ ਇਨਕੁਆਇਰੀ ਕਰੇਗਾ, ਸ਼ੁਭਕਰਨ ਸਿੰਘ ਕਿਹੜੀ ਜਗ੍ਹਾ ਮਾਰਿਆ ਗਿਆ, ਕਿਹੜੇ ਹਥਿਆਰ ਨਾਲ ਉਹਦੀ ਮੌਤ ਹੁੰਦੀ ਹੈ। ਜਿਹੜੇ ਸਾਡੇ ਫੱਟੜ ਹੋਏ ਕਿਸਾਨ ਨੇ, ਕਿਉਂਕਿ ਇਹਦੇ ਵਿੱਚ ਮੈਜੋਰਟੀ ਕਿਸਾਨਾਂ ਨੂੰ ਦੁਨਾਲੀ ਦੇ ਛਰਲੇ ਵੱਜੇ। ਸਾਡੇ ਵਕੀਲ ਨੇ ਗੱਲ ਨੋਟਿਸ ਲਿਆਂਦੀ ਕਿ ਜੱਜ ਸਾਹਿਬ, ਸਾਰੀ ਪੁਲਿਸ ਫੋਰਸਸ ਕੋ ਹਿੰਦੁਸਤਾਨ ਤੇ ਪੈਰਾਮਿਲਟਰੀ ਫੋਰਸਸ ਕਿਸੇ ਕੋਲ ਦੁਨਾਲੀ ਬੰਦੂਕ ਹੈ ਨਹੀਂ। ਇੱਥੇ ਬਹੁਤ ਸਾਰੇ ਸਾਡੇ ਪੁਲਿਸ ਤੇ ਪੈਰਾਮਿਲਟਰੀ ਫੋਰਸਸ ਦੇ ਬੰਦੇ ਬੈਠੇ ਨੇ, ਵੱਡੀਆਂ ਬੰਦੂਕਾਂ ਨੇ, ਦੁਨਾਲੀ ਹੈ ਨਹੀਂ। ਜੇ ਛਰਲੇ ਵੱਜੇ ਨੇ, ਫੱਟੜ ਹੋਏ ਨੇ, ਉਹਦਾ ਮਤਲਬ ਨਜਾਇਜ਼ ਵਰਤੀਆਂ ਗਈਆਂ ਦੁਨਾਲੀਆਂ। ਫਿਰ ਇੱਕ ਪ੍ਰਿਤਪਾਲ ਸਿੰਘ ਨਾਂ ਦਾ ਨੌਜਵਾਨ ਵੀਰ ਸਾਡਾ, ਪੰਜਾਬ ਦੀ ਟੈਰੀਟਰੀ 'ਚ ਇੱਕ ਕਿਲੋਮੀਟਰ ਅੰਦਰ ਵੜ ਕੇ ਹਰਿਆਣੇ ਦੀ ਪੁਲਿਸ ਨੇ ਸਾਰੇ ਸਾਡੇ ਵੀਰਾਂ ਦੇ ਟਰੈਕਟਰ ਤੋੜੇ, ਗੱਡੀਆਂ ਤੋੜੀਆਂ, ਮੋਟਰਸਾਈਕਲ, ਸਕੂਟਰ ਤੋੜੇ। ਪ੍ਰਿਤਪਾਲ ਸਿੰਘ ਨੂੰ ਬੋਰੇ 'ਚ ਪਾ ਕੇ, ਲੱਤਾਂ ਬਾਹਾਂ ਤੋੜ ਕੇ ਰੋਹਤਕ ਦੇ ਮੈਡੀਕਲ ਕਾਲਜ ਦੇ ਵਿੱਚ ਪੀਜੀਆਈ ਸੁੱਟਿਆ। ਉਥੋਂ ਕਚਹਿਰੀ ਦੇ ਕਚਹਿਰੀ ਦੀ ਡਾਇਰੈਕਸ਼ਨਸ ਦੇ ਉੱਤੇ ਉਹਨੂੰ ਫੇਰ ਪੀਜੀਆਈ ਚੰਡੀਗੜ੍ਹ ਲਿਆਂਦਾ ਗਿਆ, ਉੱਥੇ ਉਹਦਾ ਇਲਾਜ ਚੱਲ ਰਿਹਾ। ਤੋ ਤੁਹਾਡੇ ਦਾਸ ਦੀ ਮਿਹਨਤ ਸਦਕਾ ਫਿਰ ਇੱਕ ਕੋਰਟ, ਫਿਰ ਉਸੇ ਜੁਡੀਸ਼ੀਅਲ ਕਮਿਸ਼ਨ ਕੋ
ਬਾਕੀ ਬੇਨਤੀ ਬਾਜਵਾ ਸਾਹਿਬ, ਸਾਡੇ ਤੋਂ ਉੱਥੇ ਅੱਥਰੂ ਗੈਸ ਦੇ ਗੋਲੇ ਚੱਲੇ ਆ ਤੇ ਚੌਵੀ ਬਹੱਤਰ ਘੰਟੇ ਗੱਲ ਲੱਗਦਾ ਗੋਲੀ ਚੱਲਦੀ ਆ। ਤੁਸੀਂ ਪ੍ਰਧਾਨ ਦੇ ਮੌਕੇ ਤੇ ਤੁਹਾਡਾ ਫਰਜ਼ ਨੂੰ ਕਰਨ ਮਗਰ ਆਉਂਦੇ।
ਹਾਂ ਨਹੀਂ, ਤੇ ਮੇਰੇ ਵੱਲੋਂ ਤੇ ਤੁਹਾਨੂੰ ਸ਼ਾਇਦ ਉੱਤਮ ਸਿੰਘ ਜੀ ਪਤਾ ਨਹੀਂ, ਜਿਹੜੀ ਪਿੱਲ ਕੀਤੀ ਗਈ ਹੈ ਹਾਈ ਕੋਰਟ 'ਚ, ਜਿਹਦੇ ਉੱਤੇ ਜਸਟਿਸ ਜੁਡੀਸ਼ੀਅਲ ਕਮਿਸ਼ਨ ਬੈਠਾ, ਸ਼ੁਭਕਰਨ ਸਿੰਘ ਦੀ ਮੌਤ ਤੇ ਤੇ ਚਾਰ ਸੌ ਕਿਸਾਨ ਫੱਟੜ ਹੋਏ ਤੇ ਮੈਂ ਖੁਦ ਪਿੱਲ ਕੀਤੀ ਹੈ। ਮੇਰੀ ਰਿਟ ਪਟੀਸ਼ਨ ਦੇ ਉੱਤੇ ਕੀ ਕਹਿੰਦੇ ਨੇ ਜੱਜ ਬੈਠਾ। ਫੇਰ ਬੀਜੇਪੀ ਇਹਨਾਂ ਨੇ ਆਪਣੀ ਹਰਿਆਣਾ ਦੀ ਸਰਕਾਰ ਨੇ ਦਿੱਲੀ ਵਿੱਚ ਉਹਨੂੰ ਚੈਲੰਜ ਕੀਤਾ। ਸੋਲਿਸਿਟਰ ਜਨਰਲ ਹਿੰਦੁਸਤਾਨ ਦਾ ਟੌਪ ਵਕੀਲ ਕੀਤਾ। ਮੈਂ ਏਪੀਐਸ ਦਿਓਲ ਸਾਹਿਬ ਆਪਣੇ ਖਰਚੇ ਤੇ, ਵੇਖੋ ਇੱਕ ਵੱਡੀ ਗੱਲ, ਇੱਕ ਮਿੰਟ ਯਾਰ, ਵਕੀਲ ਸਾਹਿਬ ਨੇ ਖਰਚਾ ਸਾਡੇ ਕੋਲ ਇੱਕ ਆਨਾ ਨਹੀਂ ਲਿਆ, ਉਹਨੇ ਆਪਣਾ ਜਾਨ ਦਾ ਕਿਰਾਇਆ, ਏਅਰ ਦਾ, ਰਹਿਣ ਦਾ ਆਪ ਖਰਚਿਆ। ਹਾਈ ਕੋਰਟ ਦੇ ਵਿੱਚ ਅਸੀਂ ਜੁਡੀਸ਼ੀਅਲ ਕਮਿਸ਼ਨ ਬਹਾਲ ਕਰਵਾਇਆ। ਅੱਜ ਤੋਂ ਦਸ ਦਿਨ ਪਹਿਲੇ ਤੁਹਾਡੇ ਰਾਜੇਵਾਲ ਸਾਹਿਬ, ਤੁਹਾਡੇ ਆਪਣੇ ਡੱਲੇਵਾਲ ਸਾਹਿਬ ਇਹ ਨਿਰਵਾਣੇ ਸੱਦੇ ਗਏ ਪੀਡਬਲਯੂਡੀ ਰੈਸਟ ਹਾਊਸ, ਮੈਨੂੰ ਵੀ ਸੱਦਿਆ ਗਿਆ ਕਿਉਂਕਿ ਮੇਰੇ ਪਟੀਸ਼ਨ ਤੇ ਹੋਇਆ। ਮੈਂ ਆਪਣੇ ਵੱਲੋਂ ਦਿਓਲ ਸਾਹਿਬ ਦਾ ਲੜਕਾ ਹਿੰਮਤ ਸਿੰਘ ਦਿਓਲ ਵਕੀਲ ਘੱਲਿਆ। ਸਾਡੇ ਕਹਿਣ ਤੇ ਜੁਡੀਸ਼ੀਅਲ ਕਮਿਸ਼ਨ ਨੂੰ ਅਸੀਂ ਗੱਲ ਕਹੀ ਕਿ ਹਰਿਆਣੇ ਵਾਲਿਆਂ ਤੇ ਕੇਸ ਰਜਿਸਟਰ ਕੀਤਾ ਇਹਨਾਂ ਤੇ, ਜੇ ਇੱਥੇ ਬਿਆਨ ਲਓਗੇ ਤੇ ਇਹਨਾਂ ਨੇ ਇੱਥੇ ਇਹਨਾਂ ਦੇ ਨਾਂ ਲੈ ਕੇ ਅਰੈਸਟ ਕਰ ਲੈਣੀ ਹੈ। ਸਾਡੇ ਕਹਿਣ ਤੇ ਜੁਡੀਸ਼ੀਅਲ ਕਮਿਸ਼ਨ ਨੇ ਹੁਣ ਦਸ, ਅੱਜ ਤੋਂ ਪੰਜ ਦਿਨ ਚਾਰ ਦਿਨ ਪਹਿਲੇ ਕਿਸਾਨ ਭਵਨ ਵਿੱਚ ਡੇਟ ਦਿੱਤੀ। ਮੈਂ ਖੁਦ ਪੇਸ਼ ਹੋਇਆ, ਮੇਰੀ ਵੀਡੀਓ ਤੁਸੀਂ ਵੇਖੀ ਹੈ। ਸਾਰਿਆਂ ਨਾਲੋਂ ਵੱਧ ਲੜਾਈ ਤੇ ਮੈਂ ਤੁਹਾਡੀ ਲੜ ਰਿਹਾ, ਪਹਿਲੇ ਦਿਨੋਂ ਪਾਰਟੀ ਲੜ ਰਹੀ, ਅਸੀਂ ਤੁਹਾਡੇ ਨਾਲ ਆ। ਪਾਰਟੀ ਨੇ ਵੀ ਫੈਸਲਾ ਕੀਤਾ ਜੇ ਇੰਡੀਆ ਅਲਾਇੰਸ ਦੀ ਗਵਰਨਮੈਂਟ ਆਏਗੀ, ਸਾਰਿਆਂ ਨਾਲੋਂ ਪਹਿਲਾ ਕਦਮ ਹੋਏਗਾ ਡਾਕਟਰ ਸਵਾਮੀਨਾਥਨ ਦੇ ਫਾਰਮੂਲਾ ਸੀ ਟੂ ਪਲੱਸ ਪੰਜਾਹ ਪਰਸੈਂਟ ਐਮਐਸਪੀ ਅਸੀਂ ਤੁਹਾਨੂੰ ਦੇਵਾਂਗੇ, ਕਰਜ਼ਾ ਮੁਕਤੀ ਦੀ ਕਮਿਸ਼ਨ ਬਣਾਵਾਂਗੇ। ਹਰ ਤੁਹਾਡੀ ਲੜਾਈ ਅਸੀਂ ਅੱਗੇ ਲੜ ਰਹੇ। ਅੱਛਾ, ਬੀੜੂ ਸਾਹਿਬ ਉੱਥੇ ਸੀ।
ਬਾਜਵਾ ਸਾਹਿਬ, ਫੋਟੋ ਤਾਂ।
ਬਣਾਈ ਪਹਿਲਾਂ ਉਹ ਸਰਦਾਰ ਮੋਹਨ ਸਿੰਘ ਨੇ ਰਿਪੋਰਟ ਬਣਾਈ, ਉਹ ਬਣੀ ਕਿਉਂ, ਲਾਗੂ ਕਿਉਂ ਨਹੀਂ ਉਦੋਂ?
ਹਾਂਜੀ, ਨਹੀਂ ਨਹੀਂ, ਮੇਰੇ ਉੱਤਮ ਸਿੰਘ ਜੀ, ਉਹਦੇ ਮੇਰੀ ਇੱਕ ਸੁਣ, ਮੇਰੇ ਦੋ ਹਰ ਗੱਲ ਦਾ ਜਵਾਬ
ਬਾਈ
ਆਪਾਂ ਹੁਣ ਅਗਲੀ ਗੱਲ ਨਾ ਨਾ ਲੈ ਕੇ ਜਾਈਏ।
ਫਿਰ ਫਿਰ ਇੱਕ ਮੇਰੀ ਇੱਕ ਮੈਂ ਜਵਾਬ ਦੇ।
ਤੁਸੀਂ ਕਿਹਾ, ਇੱਕ ਮਿੰਟ
ਡਾਕਟਰ ਮਨਮੋਹਨ ਸਿੰਘ ਨੇ ਕਮਿਸ਼ਨ ਵੀ ਆਪ ਬਿਠਾਈ। ਸਾਡੀ ਸਰਕਾਰ ਦੇ ਅਖੀਰਲੇ ਛੇ ਮਹੀਨਿਆਂ 'ਚ ਅਖੀਰਲੇ ਛੇ ਮਹੀਨਿਆਂ 'ਚ ਉਹਨਾਂ ਦੀ ਰਿਪੋਰਟ ਆਈ। ਉਸ ਟਾਈਮ ਅਖੀਰਲੇ ਛੇ ਮਹੀਨਿਆਂ ਤੋਂ ਪਤਾ ਗਵਰਨਮੈਂਟ ਨੂੰ ਹੱਥਾਂ ਪੈਰਾਂ ਦੀ ਪਈ ਹੁੰਦੀ, ਅਸੀਂ ਨਹੀਂ ਉਹਨੂੰ ਨੇਪਰੇ ਚਾੜ੍ਹ ਸਕੇ। ਸਾਡੀ ਗਲਤੀ ਹੈ। ਅਸੀਂ ਦਸ ਸਾਲ ਦੇ ਜੇ ਹਿੰਦੁਸਤਾਨ ਚੋਂ ਬਾਹਰ ਆ ਤੇ ਜੇ ਪੰਜਾਬ ਚੋਂ ਬਾਹਰ ਆ, ਇਸੇ ਗੱਲੋਂ ਹੀ ਆ ਨੇ। ਇਸੇ ਗੱਲੋਂ ਅਸੀਂ ਤੁਹਾਨੂੰ ਹੁਣ ਵਾਅਦਾ ਕੀਤਾ। ਸਾਡੀ ਕਮਿਟਮੈਂਟ ਹੈ ਆਪਣੇ ਕਿਸਾਨ ਭਰਾਵਾਂ ਨਾਲ, ਖੇਤ ਮਜ਼ਦੂਰਾਂ ਨਾਲ, ਆਪਣੀਆਂ ਭੈਣਾਂ ਦੇ ਨਾਲ ਤੁਹਾਡੀ ਲੜਾਈ ਅੱਗੇ ਹੋ ਕੇ ਲੜ ਰਹੇ ਆ। ਮੈਂ ਆਪਣੀ ਜੋ ਵੀ ਜਿਹਦੇ ਮੇਰੀ ਰਿਟ ਪਟੀਸ਼ਨ ਤੇ ਜੁਡੀਸ਼ੀਅਲ ਕਮਿਸ਼ਨ ਪਈ, ਉੱਥੇ ਵੀ ਲੜਾਈ ਲੜਾਂਗੇ, ਇੱਥੇ ਵੀ ਲੜਾਂ। ਤੁਹਾਨੂੰ ਪਤਾ ਜਦੋਂ ਵੀ ਤੁਹਾਡੀ ਗੱਲ ਹੋਈ ਕੈਪਟਨ ਵੇਲੇ, ਤੁਹਾਨੂੰ ਯਾਦ ਹੋਏਗਾ ਪੰਜਾਹ ਰੁਪਏ ਕਮਾਦ ਦੇ ਰੰਧਾਵਾ ਸਾਹਿਬ ਕੋਆਪਰੇਟਿਵ ਮਿਨਿਸਟਰ ਸੀ, ਆਪਾਂ ਕਮਾਦ ਦੇ ਦਵਾਏ। ਜਿਹੜਾ ਅਠਾਰਾਂ ਉੱਨੀ ਦਾ ਇੱਥੇ ਖਰਾਬਾ ਹੋਇਆ ਸੀ, ਮੇਰੇ ਆਉਣ ਤੋਂ ਬਾਅਦ ਸਾਰੇ ਬੇਟੇ ਨੂੰ ਖਰਾਬਾ ਦਵਾਇਆਗਾ ਦੋ ਸਾਲ ਬਾਅਦ ਦਾ। ਤੋਂ ਮੈਂ ਤੇ ਤੁਹਾਡਾ, ਤੁਸੀਂ ਮੇਰੇ ਹੋ, ਤੁਸੀਂ ਜੀ ਸਦਕਾ ਤੁਹਾਡਾ ਆਪਣਾ ਜਮਹੂਰੀ ਹੱਕ ਹੈ। ਇਸੇ ਗੱਲ ਕਰਨ ਗੱਡੀ ਟੱਪ ਕੇ ਅਸੀਂ ਆਪ ਆਏ।
ਬਹੁਤ ਵਧੀਆ ਕੀਤਾ।
ਕਿ ਹਾਂ
ਠੀਕ ਆ ਗੱਲ, ਵਧੀਆ ਗੱਲ ਆ।
ਬਾਜਵਾ ਸਾਹਿਬ, ਸਾਡਾ ਗੱਲ ਹੈ, ਸਾਡਾ ਗੁਨਾਹ ਕੀ?
ਹਾਂ, ਨਹੀਂ ਨਹੀਂ, ਤੁਹਾਡਾ ਗੁਨਾਹ ਕੋਈ ਨਹੀਂ, ਤੁਹਾਡਾ ਗੁਨਾਹ ਜਿਨ੍ਹਾਂ ਦਾ ਗੁਨਾਹ ਹੈ ਉਹ ਮੋਦੀ ਦਾ।
ਅਸੀਂ ਤਾਂ ਆਪਣਾ ਹੱਕ ਮੰਗਣ ਜਾਣ ਡੇ ਦਿੱਲੀ। ਗਲਤੀ ਹੈ ਵੀ ਇਹ ਤਾਂ ਵੀ।
ਤੇ ਤੁਹਾਨੂੰ ਯਾਦ ਹੋਏਗਾ ਪਾਰਲੀਮੈਂਟ ਦੇ ਵਿੱਚ ਸੀ ਮੈਂ, ਇਸ ਉਮਰ ਦੇ ਵਿੱਚ ਵੀ ਆ ਸੌ ਕਿਲੋ ਭਾਰ ਲੈ ਕੇ ਮੇਜ਼ ਤੇ ਚੜ੍ਹ ਕੇ ਚੁੱਕ ਕੇ ਕਾਗਜ਼ ਮਾਰੇ ਵਾਈਸ ਪ੍ਰੈਜ਼ੀਡੈਂਟ ਆਫ ਇੰਡੀਆ, ਉਹ ਤੁਹਾਡੇ ਸਾਹਮਣੇ ਨੇ।
ਕਿਸਾਨ ਸੰਸਦ 'ਚ ਗਏ ਤੁਸੀਂ ਜੀ।
ਰੰਧਾਵਾ ਸਾਹਿਬ ਨੇ ਵੀ ਤੁਹਾਡੀ ਲੜਾਈ ਲੜਨੀ ਹੈ, ਅੱਗੇ ਵੀ ਲੜਾਂਗੇ, ਸਾਡਾ ਤੇ ਵਿਸ਼ਵਾਸ ਹੈ।
ਬਾਜਵਾ ਸਾਹਿਬ, ਤੁਸੀਂ ਕਰਜ਼ੇ ਦੀ ਗੱਲ ਕੀਤੀ ਸੀ ਇੱਕ।
ਹਾਂ ਹਾਂ
ਪਿਛਲੇ ਸਾਲ ਟਰਨ 'ਚ ਵੀ ਤੁਸੀਂ ਕਰਜ਼ਾ ਮਾਫ ਕਿਸੇ ਦਾ ਨਹੀਂ ਕੀਤਾ।
ਹਾਂਜੀ,
ਉਹ ਇੱਕ ਇਲੈਕਟ੍ਰੀਸ਼ੀਅਨ ਨੂੰ ਕੀਤਾ, ਕਿਸੇ ਦਾ ਦੋ ਲੱਖ ਹੋਇਆ, ਕਿਸੇ ਦਾ ਨਹੀਂ ਹੋਇਆ। ਇੱਥੇ ਇੰਨੇ ਖੜੇ ਆ ਬੰਦੇ, ਕਿਸੇ ਦਾ ਪੁੱਛ ਲਓ, ਕਿਸੇ ਦਾ ਕਰਜ਼ਾ ਮਾਫ ਨਹੀਂ।
ਮੈਂ ਮੇਰੀ ਇੱਕ ਬੇਨਤੀ ਸੁਣੋ, ਪੰਜ ਹਜ਼ਾਰ ਕਰੋੜ ਰੁਪਏ ਦੀ ਕਰਜ਼ਾ ਮਾਫੀ ਕੋਆਪਰੇਟਿਵ ਲੋਨਾਂ ਦੀ ਹੋਈ ਸੀ। ਇਹ ਇਹ ਤੇ ਆਪ ਖੁਦ ਮਿਨਿਸਟਰ ਸਾਹਿਬ
ਉਹਦੇ ਵਿੱਚ ਸਾਰਿਆਂ ਦੀ ਨਹੀਂ ਹੋਈ, ਆ ਸਾਰਿਆਂ ਦੀ
ਇਹਦੇ ਚ ਮੈਂ ਦੱਸ ਰਿਹਾ, ਇੱਕ ਮਿੰਟ, ਇੱਕ ਮਿੰਟ, ਇਹਦਾ ਜਵਾਬ ਪਿਆ।
ਸਾਰਿਆਂ ਦੇ ਆ
ਨਹੀਂ ਹੋਈ।
ਚੌਦਾਂ ਚੌਦਾਂ ਹਜ਼ਾਰ ਕਰੋੜ ਦੀ
ਚਲੋ।
ਹਾਂਜੀ।
ਰਾਜਸਥਾਨ 'ਚ ਕੋਆਪਰੇਟਿਵ ਬੈਂਕਾਂ ਦੀ ਕੀਤੀ, ਦੂਸਰੇ ਬੈਂਕਾਂ ਨੇ ਅੱਜ ਤੱਕ ਲਿਸਟਾਂ ਨਹੀਂ ਦਿੱਤੀਆਂ ਰਾਜਸਥਾਨ ਸਰਕਾਰ ਨੂੰ ਤੇ ਨਾ ਪੰਜਾਬ ਸਰਕਾਰ ਨੂੰ ਨੈਸ਼ਨਲਾਈਜ਼ਡ ਬੈਂਕਾਂ ਨੇ ਦਿੱਤੀ।